ਹੈ ਜੀ, ਤਰਤਾਲੀ ਕਰੋੜ ਰੁਪਈਆ ਲਾਉਣਾ ਹੈ। ਹੁਣ ਤੁਸੀਂ ਇਹ ਦੇਖੋ ਕਿ ਨਰਿੰਦਰ ਮੋਦੀ ਸਾਹਿਬ ਨਰਿੰਦਰ ਮੋਦੀ ਸਾਹਿਬ ਦੀ ਮਿੱਤਰਤਾ ਹੈ, ਜਾਰੀ ਹੈ ਉਹਨਾਂ ਦੇ ਨਾਲ, ਟਰੰਪ ਸਾਹਿਬ ਨਾਲ।
ਹੂੰ ਹੂੰ
ਔਰ ਪਿਛਲੀ ਵਾਰੀ ਜਦੋਂ ਚੋਣ ਲੜੀ ਸੀ, ਇਹਨਾਂ ਨੇ ਜਾ ਕੇ ਨਾਅਰਾ ਵੀ ਲਾਤਾ ਸੀ, ਅਬ ਕੀ ਬਾਰ ਟਰੰਪ ਸਰਕਾਰ। ਔਰ ਮੋਦੀ ਸਾਹਿਬ ਇਹ ਵੀ ਕਹਿੰਦੇ ਮੇਰਾ ਮਿੱਤਰ ਹੈ, ਉਹਨੇ ਵੀ ਕਿਹਾ ਸੀ ਕਿ ਮੇਰਾ ਮਿੱਤਰ ਆਊਗਾ ਤੇ ਮੈਨੂੰ ਮਿਲੂਗਾ, ਤੇ ਮਿੱਤਰ ਮਿਲਿਆ ਨਹੀਂ ਸੀ।
ਜੀ।
ਪਰ ਜਦੋਂ ਟਰੰਪ ਉਸ ਦੇਸ਼ ਦਾ ਰਾਸ਼ਟਰਪਤੀ ਬਣ ਗਿਆ ਤੇ ਉਹਨਾਂ ਨੇ ਨਾ ਤਾਂ ਸਾਡੇ ਪ੍ਰਧਾਨ ਮੰਤਰੀ ਨੂੰ ਸਹੁੰ ਚੁੱਕ ਸਮਾਗਮ ਤੇ ਬੁਲਾਇਆ।
ਹੂੰ ਹੂੰ ਜੀ।
ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਸਾਹਿਬ ਗਏ ਸੀ, ਬਾਕੀ ਦੇਸ਼ਾਂ ਦੇ ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਦੇ ਪ੍ਰਧਾਨ ਮੰਤਰੀ ਜਾਂ ਉਹਨਾਂ ਦੇ ਪ੍ਰੈਜ਼ੀਡੈਂਟ, ਉਹਨਾਂ ਨੂੰ ਰਿਸੀਵ ਕਰਨ ਵਾਸਤੇ ਵਾਈਟ ਹਾਊਸ ਦੇ ਗੇਟ ਤੇ ਚਲੇ ਜਾਂਦੇ ਸੀ ਟਰੰਪ ਸਾਹਿਬ।
ਹੂੰ ਜੀ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਗਏ ਤੇ ਇਹਨਾਂ ਨੂੰ ਲੈਣ ਵਾਸਤੇ ਉਹ ਉੱਥੇ ਨਹੀਂ ਸੀ ਆਏ। ਲੇਟੈਸਟ ਜਿਹੜੀ ਖਬਰ ਆਈ ਹੈ ਲਾਲ ਸਿੰਘ ਜੀ, ਆਪਣੀਆਂ ਚਾਰ ਕੰਪਨੀਆਂ ਦੇ ਉੱਤੇ ਬੈਨ ਲਾਤਾ ਅਮਰੀਕਾ ਨੇ, ਜਿਹੜੀਆਂ ਕੰਪਨੀਆਂ ਸਮਝ ਲਓ ਤੁਸੀਂ ਈਰਾਨ ਤੋਂ ਤੇਲ ਲੈਂਦੀਆਂ, ਔਰ ਇਹ ਹੁਣ ਬੈਨ ਹੈ ਜਿਹੜਾ ਲਾ ਕੇ ਇਹ ਅੱਗੇ ਵੀ ਜਾ ਸਕਦਾ ਹੈ।
ਬਿਲਕੁਲ ਜੀ। ਜੀ ਜੀ।
ਸਾਡੇ ਜਿਹੜੇ ਮੁੰਡੇ ਉੱਥੇ ਰੁਜ਼ਗਾਰ ਹਾਸਲ ਕਰਨ ਵਾਸਤੇ ਗਏ ਸੀ ਜਾਇਜ਼ ਜਾਂ ਨਜਾਇਜ਼ ਢੰਗਾਂ ਦੇ ਨਾਲ, ਨੌਜਵਾਨ ਮੁੰਡੇ ਗਏ, ਉਹਨਾਂ ਦੇ ਔਰਤਾਂ ਪਰਿਵਾਰ ਗਏ, ਜਿਨ੍ਹਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਜਾਣ ਕਰਕੇ ਉੱਥੋਂ ਕੱਢ ਦਿੱਤਾ ਹੈ।
ਹੂੰ ਹੂੰ
ਚਲੋ ਜਿਹੜੇ ਦੇਸ਼ ਦੇ ਵਿੱਚ ਆਪਾਂ ਜਾ ਕੇ ਪਨਾਹ ਲੈਂਦੇ ਹਾਂ, ਕੰਮ ਕਰਦੇ ਹਾਂ, ਨੌਕਰੀ ਕਰਦੇ ਹਾਂ, ਉਸ ਦੇਸ਼ ਨੂੰ ਹੱਕ ਹੁੰਦਾ ਭਾਈ ਸਾਨੂੰ ਨਾ ਰਹਿਣ ਦੇਵੇ।
ਹੂੰ ਹੂੰ
ਲੇਕਿਨ ਜਿਵੇਂ ਜਲੀਲ ਕੀਤਾ ਗਿਆ, ਜਿਵੇਂ ਉਹਨਾਂ ਦੇ ਹੱਥਕੜੀਆਂ ਲਾਈਆਂ ਗਈਆਂ, ਫੌਜੀ ਜਹਾਜ਼ 'ਚ ਲਿਆਂਦਾ ਗਿਆ, ਬੇੜੀਆਂ ਲਾਈਆਂ ਗਈਆਂ ਔਰ ਉਹਦਾ ਪ੍ਰਦਰਸ਼ਨ ਕੀਤਾ ਗਿਆ, ਉਹ ਅਤੀ ਨਿੰਦਣਯੋਗ ਹੈ।
ਹੂੰ ਹੂੰ ਜੀ।
ਪਰ ਹੁਣ ਤੁਸੀਂ ਦੇਖੋ ਕਿ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਤਰਤਾਲੀ ਕਰੋੜ ਰੁਪਈਆ ਲਿਆਓ, ਟਰੰਪ ਤੋਂ ਲਓ Gold Card ਜਾਂ ਟਰੰਪ ਕਾਰਡ, ਜਿਵੇਂ ਗ੍ਰੀਨ ਕਾਰਡ ਦੀ ਕੀਮਤ ਆ ਉਹਦੇ ਨਾਲੋਂ ਵੀ ਇਹ ਜ਼ਿਆਦਾ ਇਹਦੇ ਚ ਸਹੂਲਤਾਂ ਤੁਹਾਨੂੰ ਮਿਲਣਗੀਆਂ।
ਹੂੰ ਹੂੰ
ਤੁਸੀਂ ਉੱਥੇ ਇੱਕ ਵਾਰੀ ਜਾ ਕੇ ਤੁਹਾਨੂੰ ਰਿਹਾਇਸ਼ ਮਿਲੂਗੀ, ਫਿਰ ਤੁਹਾਨੂੰ ਉੱਥੋਂ ਦੀ ਨਾਗਰਿਕਤਾ ਵੀ ਦਿੱਤੀ ਜਾ ਸਕਦੀ ਹੈ।
ਜੀ।
ਹੁਣ ਤੁਸੀਂ ਦੇਖੋ ਜਦੋਂ ਇਹ ਲੋਕ ਜਾਣਗੇ, ਜੇ ਤਰਤਾਲੀ ਕਰੋੜ ਰੁਪਈਆ ਜਾਂ ਪੰਤਾਲੀ ਕਰੋੜ ਰੁਪਈਆ ਲਾਲ ਸਿੰਘ ਜੀ ਲਾਊਗਾ, ਉਹਦੇ ਕੋਲ ਪੈਸਾ ਹੋਊਗਾ ਤਾਂ ਹੀ ਲਾਊਗਾ ਨਾ, ਤੇ ਉਹ ਪੈਸਾ ਜਾ ਕੇ ਫਿਰ ਉਹਨੇ ਉੱਥੇ ਇਨਵੈਸਟ ਕਰਨਾ ਹੈ ਉੱਥੋਂ ਦੀ ਇੰਡਸਟਰੀ ਦੇ ਵਿੱਚ, ਉੱਥੋਂ ਦੇ ਕਾਰੋਬਾਰ 'ਚ।
ਬਿਲਕੁਲ ਜੀ।
ਤਾਂ ਇਹਦਾ ਮਤਲਬ ਹੈ ਆਪਾਂ ਤਾਂ ਕਈ ਵਾਰੀ ਜਦੋਂ ਆ ਬੱਚੇ ਜਾਂਦੇ ਨਾ ਬਾਹਰ ਪੜ੍ਹਨ ਵਾਸਤੇ, ਮੇਰੇ ਵਰਗੇ ਜਿਹੜੇ ਅਨਪੜ੍ਹ ਜਿਹੇ ਪੱਤਰਕਾਰ ਹੈ, ਉਹ ਕਹੀ ਜਾਂਦੇ ਆ ਜੀ ਭਾਰਤ ਦਾ ਪੈਸਾ ਜਿਹੜਾ ਹੈ ਨਾ ਉਹ ਡਰੇਨ ਹੋ ਰਿਹਾ, ਬ੍ਰੇਨ ਵੀ ਡਰੇਨ ਹੋ ਰਿਹਾ ਤੇ ਪੈਸਾ ਵੀ ਡਰੇਨ ਹੋ ਰਿਹਾ। ਮੇਰਾ ਖਿਆਲ ਹੈ ਠੀਕ ਹੈ ਬੱਚਿਆਂ ਨੂੰ ਚੰਗਾ, ਜੇ ਇੱਥੇ ਸਾਡੇ ਕੋਈ ਸਿਸਟਮ ਠੀਕ ਨਹੀਂ, ਬੱਚੇ ਤਾਂ ਹੀ ਬਾਹਰ ਜਾਂਦੇ ਆ, ਤਾਂ ਹੀ ਮਾਪੇ ਭੇਜਦੇ ਆ ਉਹਨਾਂ ਨੂੰ, ਉਹ ਜਾ ਕੇ ਉੱਥੇ ਪੜ੍ਹਾਈ ਲਿਖਾਈ ਕਰਦੇ ਆ, ਲੇਕਿਨ ਉਹ ਉੱਥੇ ਜਾ ਕੇ ਆਪਣਾ ਜੀਵਨ ਤਾਂ ਕੁਛ ਮਤਲਬ ਕੁਛ ਸੁਧਰਦਾ ਹੈ।
ਹੂੰ ਹੂੰ
ਉਹਨਾਂ ਨੂੰ ਇਹ ਹੁੰਦੀ ਹੈ ਕਿ ਅਗਲੀਆਂ ਪੀੜ੍ਹੀਆਂ ਸੁਧਰ ਜਾਣ, ਇੰਟਰਨੈਸ਼ਨਲ ਲੈਵਲ ਦੇ ਉੱਤੇ ਕੁਛ ਪਛਾਣ ਬਣਦੀ ਹੈ। ਪਰ ਜਿਹੜੇ ਹੁਣ ਸਾਡੇ ਇੰਡਸਟਰੀਅਲਿਸਟ ਜਾਣਗੇ ਵੱਡੇ ਜਿਹੜੇ ਤਰਤਾਲੀ ਤਰਤਾਲੀ ਕਰੋੜ ਰੁਪਈਏ ਦਾ ਲਾਲ ਸਿੰਘ ਜੀ ਉਹੀ ਦੇਣਗੇ ਨਾ, ਉਹ ਜਾਣਗੇ ਤੇ ਉਹ ਨਾਲ ਪੈਸਾ ਵੀ ਲੈ ਕੇ ਜਾਣਗੇ। ਜਿਹੜੀ ਡਿਵੈਲਪਮੈਂਟ ਇੰਡੀਆ ਦੀ ਹੋਣੀ ਹੈ ਉਹ ਨਹੀਂ ਹੋ।
ਹੂੰ ਹੂੰ
ਸੋ ਟਰੰਪ ਦੇ ਐਡਵਾਈਜ਼ਰ ਜਿਹੜੇ ਹੈ ਨਾ ਇਸ ਵੇਲੇ ਐਲਨ ਮਸਕ ਹੈ, ਔਰ ਐਲਨ ਮਸਕ ਤੁਸੀਂ ਦੇਖਿਆ ਹੋਣਾ, ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਗਏ, ਆਪਦੇ ਤਿੰਨ ਜਵਾਕਾਂ ਨੂੰ ਲੈ ਕੇ ਚਲੇ ਗਏ ਸੀ, ਉਹ ਤਾਂ ਜਵਾਕਾਂ ਨਾਲ ਖੇਡੀ ਜਾਂਦੇ ਸੀ, ਕਿੰਨਾ ਕੁ ਉਹਨਾਂ ਨੇ ਮਹੱਤਵ ਦਿੱਤਾ ਸੀ।
ਜੀ।
ਪਰ ਜਿਵੇਂ ਇਸ ਵੇਲੇ ਅਡਾਨੀ ਸਾਹਿਬ ਸਾਡੇ ਪ੍ਰਧਾਨ ਮੰਤਰੀ ਦੇ ਹਰਮਨ ਪਿਆਰੇ ਹੈ, ਉਵੇਂ ਹੀ ਐਲਨ ਮਸਕ ਉਹਨਾਂ ਦੇ ਹਰਮਨ ਪਿਆਰੇ ਹੈ। ਔਰ ਇੱਥੇ ਤਾਂ ਕਹਿੰਦੇ ਵੀ ਹੁਣ ਇਹ ਸ਼ਾਇਦ ਉਹਨਾਂ ਨੇ ਪ੍ਰਬੰਧ ਕਰਨੇ ਸ਼ੁਰੂ ਕਰਤੇ ਕਿ ਟੈਸਲਾ ਕਾਰਾਂ ਜਿਹੜੀਆਂ ਉਹਦੇ ਆਫਿਸ ਖੁੱਲ੍ਹਣੇ ਸ਼ੁਰੂ ਹੋ ਗਏ, ਉਹ ਕਾਰਾਂ ਵਗੈਰਾ ਉਹ ਇੱਥੇ ਭੇਜਣਗੇ, ਉਹ ਆਪਣੀ ਕਮਾਈ ਇੱਥੋਂ ਕਰਨਗੇ।
ਹੂੰ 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 ਹੂੰ
ਇੱਥੋਂ ਐਲਨ ਮਸਕ ਵੀ ਕਮਾਈ ਕਰੂ ਤੇ ਸਾਡੇ ਜਿਹੜੇ ਉੱਦਮੀ ਲੋਕ ਹੈ ਜਿਨ੍ਹਾਂ ਕੋਲੇ ਪੈਸੇ ਹੈਗੇ, ਜਦੋਂ ਇਹ ਉੱਥੇ ਜਾਣਗੇ ਇਹ ਵੀ ਉੱਥੇ ਕਮਾਈ ਕਰਨਗੇ।
ਜੀ।
ਸੋ ਇਹ Gold Card ਵੇਖਣ ਨੂੰ ਲੱਗਦਾ ਆਪਣਾ, ਲੇਕਿਨ ਉਹ ਗੋਲਡ ਇਕੱਠਾ ਕਰ ਰਿਹਾ ਅਮਰੀਕਾ ਵਾਸਤੇ ਟਰੰਪ ਸਾਹਿਬ। ਇਹ ਉਹ ਵਾਅਦਾ ਹੈ ਜਿਹੜਾ ਉਹਨਾਂ ਨੇ ਆਪਣੇ ਵੋਟਰਾਂ ਨਾਲ ਕੀਤਾ ਸੀ ਕਿ ਮੈਂ ਦੂਜੀਆਂ ਪਾਰਟੀਆਂ ਦੇ ਮੁਕਾਬਲਤਨ ਤੁਹਾਨੂੰ ਬਿਹਤਰ ਸਰਕਾਰ ਦੇਊਂਗਾ, ਰੁਜ਼ਗਾਰ ਦੇ ਬਿਹਤਰ ਮੌਕੇ ਦੇਊਂਗਾ, ਤੁਹਾਡੇ ਕੋਲ ਸਰਮਾਇਆ ਜ਼ਿਆਦਾ ਹੋਊ। ਉਸ ਲਾਈਨ ਦੇ ਉੱਤੇ ਕੰਮ ਕਰ ਰਹੇ ਟਰੰਪ ਸਾਹਿਬ ਜੀ।
ਆਪਣਾ ਕਾਲ ਲੈ ਲਈਏ ਜੀ। ਹਾਂਜੀ ਕੁਲਦੀਪ ਸਿੰਘ ਜੀ, ਸਵਾਗਤ ਹੈ ਜੀ ਇੱਕ ਵਾਰੀ ਫੇਰ।
ਹਾਂਜੀ, ਇਹ ਚੰਨੀ ਸਾਹਿਬ, ਢਿੱਲੋਂ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਨਾ, ਜਦੋਂ ਪਿੱਛੇ ਮੀਟਿੰਗ ਹੋਈ ਇਹਨਾਂ ਦੀ ਮੰਤਰੀਆਂ ਦੀ, ਐਮਐਲਏ ਦੀ ਮੀਟਿੰਗ ਹੋਈ ਹੈ, ਆਪਣਾ ਸੁਪਰੀਮੋ ਨੇ ਲਈ ਹੈ, ਕੇਜਰੀਵਾਲ ਨੇ ਮੀਟਿੰਗ, ਤੇ ਉਹ ਤੀਹ ਵੀਹ ਤੋਂ ਤੀਹ ਮਿੰਟ ਮੀਟਿੰਗ ਲਈ ਹੈ।
ਹੂੰ ਹੂੰ
ਲੇਕਿਨ ਉਹਨਾਂ ਤੋਂ ਬਾਅਦ ਸ਼ਾਮ ਨੂੰ ਜਿਹੜੀ ਮੀਟਿੰਗ ਲਈ ਹੈ, ਅਮਨ ਅਰੋੜੇ ਦੀ ਮੀਟਿੰਗ ਲਈ ਹੈ।
ਜੀ।
ਅਮਨ ਅਰੋੜੇ ਦੀ ਮੀਟਿੰਗ ਲਈ ਹੈ ਤੇ ਉਹਨਾਂ ਨੇ ਥਾਪੀ ਦਿੱਤੀ ਹੈ ਆਪਣਾ। ਢਿੱਲੋਂ ਸਾਹਿਬ, ਇਹ ਤੁਹਾਨੂੰ ਵੀ ਪਤਾ, ਸਿਰਫ ਤੁਸੀਂ ਜਿਹੜੀਆਂ ਗੁੱਝੀਆਂ ਗੱਲਾਂ ਕੁਛ ਤੁਸੀਂ ਉਹ ਬੋਲਣ ਲੱਗਿਆ ਜਾਂ ਕਿੱਦਾਂ ਥੋੜਾ ਜਿਹਾ ਆਪਣਾ ਪੱਤਰਕਾਰੀ ਵਾਲੇ ਪਾਸਿਓਂ ਦੇਖਦੇ ਹੋ ਜਾਂ ਕਿੱਦਾਂ। ਹੁਣ ਵੀ ਹੁਣ ਵੀ ਜਿਹੜਾ ਲਾਸਟ ਵਾਲੇ ਟਾਈਮ ਦੇ ਉੱਤੇ ਜੇ ਸੀਐਮ ਮਾਨ ਸਾਹਿਬ ਵੀ ਨਾ ਜਾਂਦੇ ਤੇ ਅਮਨ ਅਰੋੜਾ ਪੂਰਾ ਡਟਿਆ ਸੀ।
ਹੂੰ
ਪਹਿਲਾਂ ਉਹ ਅੱਜ ਤੋਂ ਸਾਲ ਪਹਿਲਾਂ ਉਹ ਨਹੀਂ ਸੀ ਡਟਿਆ ਏਦਾਂ ਜਿੱਦਾਂ ਹੁਣ ਡਟਿਆ, ਕਿਉਂਕਿ ਉਹਨੂੰ ਥਾਪੀ ਹੈਗੀ ਪੂਰੀ।
ਜੀ।
ਹਾਂਜੀ, ਦੂਸਰੀ ਗੱਲ ਇਹ ਹੈ ਵੀ ਜਿੱਦਾਂ ਹੁਣ ਅਸੀਂ ਸਾਰੇ ਸਾਰੇ ਆਪਣੇ ਜਿੰਨੇ ਵੀ ਸਰੋਤੇ ਨੇ ਗੱਲ ਕਰਦੇ ਨੇ ਆਪਣੇ ਕਿਸਾਨੀ ਕਿਸਾਨੀਆਂ ਦੀ ਸਾਰਿਆਂ ਦੀ, ਢਿੱਲੋਂ ਸਾਹਿਬ, ਇਹ ਸਾਰੇ ਕਿਸੇ ਕੰਮ 'ਚ ਅਸੀਂ ਸਿੱਖ ਸਾਰੇ ਇਕੱਠੇ ਕਿਉਂ ਨਹੀਂ ਹੋ ਸਕਦੇ?
ਹੂੰ ਹੂੰ
ਅਸੀਂ ਪੱਗਾਂ 'ਚ ਸਿਰ ਦੇ ਕੇ ਇੱਕ ਦੂਜੇ ਨੂੰ ਵੱਢਣ ਕਿਉਂ ਕਿਉਂ ਫਿਰਦੇ ਆ? ਅਸੀਂ ਇਕੱਠੇ ਹੋ ਕੇ ਤੇ ਫਿਰ ਅਸੀਂ ਹੁਣ ਤੱਕ ਜੇ ਵੱਖਰੇ ਵੱਖਰੇ ਤੁਰੇ ਫਿਰਦੇ, ਅਸੀਂ ਹੱਲ ਕੀ ਕਰ ਲਿਆ, ਆਪਣੇ ਆਪ ਵਾਸਤੇ ਚੀਫ ਕੀ ਕਰ ਲਿਆ? ਇਹ ਮਾੜਾ ਜਿਹਾ ਜ਼ਰੂਰ ਦੱਸਿਓ ਜੀ। ਤੇ ਜੇ ਕੁਛ ਰਹਿ ਗਿਆ ਪੰਜਾਬ ਦੇ ਵਿੱਚ, ਜੋ ਕੁਛ ਕਰਨਾ ਤੇ ਫਿਰ ਕਰੀ ਜਾਣ, ਫਿਰ ਅੱਗੇ ਵੀ ਉਹ ਫਿਰ ਹਨਾ ਉਹ ਉਜੜੇ ਬਾਗਾਂ ਦੇ ਗਾਲੜ ਪਟਵਾਰੀ ਨੇ, ਤੇ ਫਿਰ ਕਿਸੇ ਨੂੰ ਕੁਛ ਵੀ ਨਹੀਂ ਕਹਿ ਸਕਦੇ। ਬਾਕੀ ਮਿਹਰਬਾਨੀ ਜੀ, ਪ੍ਰੋਗਰਾਮ ਵਿੱਚ ਤਰ੍ਹਾਂ ਬੜਾ।
ਧੰਨਵਾਦ ਜੀ, ਧੰਨਵਾਦ ਜੀ ਢਿੱਲੋਂ ਸਾਹਿਬ।
ਕੁਲਦੀਪ ਸਿੰਘ ਜੀ, ਮੇਰਾ ਖਿਆਲ ਆ ਵੀ ਤੁਸੀਂ ਪ੍ਰੋਗਰਾਮ ਸਾਡਾ ਸੁਣਿਆ ਨਹੀਂ। ਜਿੱਦੇ ਮੀਟਿੰਗ ਹੋਈ ਹੈ ਸੁਪਰੀਮੋ ਨੇ ਸਾਰੇ ਐਮਐਲਏ ਨੂੰ ਕੀਤੀ ਹੈ, ਮੈਂ ਬੜੇ ਵਿਸਥਾਰ ਨਾਲ ਦੱਸਿਆ ਸੀ। ਮੀਟਿੰਗ ਜਾਣ ਤੋਂ ਪਹਿਲਾਂ ਮੈਂ ਇੱਕ ਐਮਐਲਏ ਨਾਲ ਗੱਲ ਕੀਤੀ ਸੀ ਵੀ ਤੁਸੀਂ ਜਾ ਕੇ ਕਿਹੜੇ ਮੁੱਦੇ ਉਠਾਓਗੇ।
ਹੂੰ ਹੂੰ
ਉਸ ਐਮਐਲਏ ਨੂੰ ਮੈਂ ਉਹਦੇ ਨਾਲ ਸੰਬੰਧਿਤ ਮੁੱਦੇ ਨੂੰ ਉਠਾਉਣ ਬਾਰੇ ਵੀ ਕਿਹਾ ਸੀ ਵੀ ਤੁਸੀਂ ਉਠਾਓਗੇ। ਉਹਨੇ ਕਿਹਾ ਵੀ ਸਾਡੀ ਸੁਣਦਾ ਕੌਣ ਹੈ।
ਹੂੰ
ਮੈਂ ਜਿਹੜੀ ਗੱਲ ਮੈਂ ਉਹਨੂੰ ਰਿਪੀਟ ਕਰ ਰਿਹਾ ਉਸ ਵੇਲੇ ਜਿਹੜੀ ਮੈਂ ਚੰਦੀ ਸਾਹਿਬ ਤੁਹਾਡੇ ਯਾਦ ਹੋ ਰਿਹਾ ਵੀ ਅਸੀਂ ਉੱਥੇ ਜਾਂਦੇ ਹਾਂ, ਮੰਚ ਸਜਿਆ ਹੁੰਦਾ ਹੈ, ਮੰਚ ਦੇ ਉੱਤੇ ਇੱਕ ਬੰਦਾ ਆਉਂਦਾ ਹੈ, ਸੰਦੀਪ ਪਾਠਕ ਜਾਂ ਕੋਈ ਹੋਰ, ਉਹ ਆ ਕੇ ਕਹਿੰਦੇ ਨੇਤਾ ਜੀ ਬੋਲੇਗੇ, ਨੇਤਾ ਜੀ ਬੋਲਦੇ ਆ, ਪੈਂਤੀ ਚਾਲੀ ਮਿੰਟ ਦਾ ਭਾਸ਼ਣ ਦਿੰਦੇ ਆ, ਸਾਨੂੰ ਉੱਥੋਂ ਟਿਪਸ ਦੇ ਕੇ ਕਹਿੰਦੇ ਜਾਓ, ਸਾਡੀ ਸੁਣਦਾ ਕੋਈ ਨਹੀਂ।
ਬਿਲਕੁਲ ਯਾਦ ਆ ਜੀ। ਹੂੰ
ਉਸੇ ਦੇ ਵਿੱਚ ਮੈਂ ਕਿਹਾ ਸੀ ਕਿ ਜਦੋਂ ਪ੍ਰੈਸ ਕਾਨਫਰੰਸ ਨੂੰ ਐਡਰੈਸ ਕੀਤਾ ਨਾ ਭਗਵੰਤ ਮਾਨ ਨੇ, ਉਸ ਵੇਲੇ ਅਮਨ ਅਰੋੜਾ ਵੀ ਨਾਲ ਸੀ ਤੇ ਹਰਪਾਲ ਸਿੰਘ ਵੀ ਨਾਲ ਸੀ।
ਜੀ, ਹੂੰ ਹੂੰ
ਭਗਵੰਤ ਸਿੰਘ ਮਾਨ ਦੀ ਬਾਡੀ ਲੈਂਗੁਏਜ ਉਸ ਵੇਲੇ ਦੇਖਣ ਵਾਲੀ ਸੀ।
ਜੀ।
ਔਰ ਉਸੇ ਮੀਟਿੰਗ ਦੇ ਵਿੱਚ ਮੈਂ ਦੱਸਿਆ ਕਿ ਸ਼ਾਮ ਨੂੰ ਪੰਜ ਵਜੇ ਜਿਹੜੀ ਮੀਟਿੰਗ ਹੋਈ ਹੈ ਨਾ, ਉਹਦੇ ਵਿੱਚ ਅਮਨ ਅਰੋੜਾ ਸੀ।
ਹੂੰ ਹੂੰ
ਅਮਨ ਅਰੋੜੇ ਨਾਲ ਮੀਟਿੰਗ ਕੀਤੀ ਹੈ ਤੇ ਉਹਨੂੰ ਉੱਥੋਂ ਕੁਛ ਨਾ ਕੁਛ ਜਿਹੜਾ ਸਾਹ ਪਿਆ ਹੈ, ਉਹਦੇ ਨਾਲ ਡਿਟੇਲ ਨਾਲ ਅਸੀਂ ਇਹ ਗੱਲ ਪਹਿਲਾਂ ਕਰ ਚੁੱਕੇ ਹਾਂ। ਇਹ ਨਹੀਂ ਜਿਹੜੀ ਗੱਲ ਹੈ, ਪੱਤਰਕਾਰਤਾ ਇਹ ਨਹੀਂ ਰੋਕਦੀ ਕਿ ਤੁਸੀਂ ਮੀਟਿੰਗਾਂ ਦਾ ਜ਼ਿਕਰ ਨਾ ਕਰੋ।
ਹੂੰ ਹੂੰ
ਪੱਤਰਕਾਰਤਾ ਤਾਂ ਕਹਿੰਦੀ ਮੀਟਿੰਗ ਕਰੋ।
ਜੀ।
ਜਿਹੜੀ ਅੰਦਰਲੀ ਗੱਲ ਹੁੰਦੀ ਹੈ, ਅੰਦਰਲੀ ਗੱਲ ਮੈਂ ਕਦੇ ਲੁਕੋ ਕੇ ਨਹੀਂ ਰੱਖੀ। ਜਿਹੜੀ ਗੱਲ ਸਾਡੇ ਧਿਆਨ 'ਚ ਨਾ ਆਵੇ, ਰਹਿ ਜੇ ਤਾਂ ਵੱਖਰੀ ਗੱਲ ਹੈ, ਪਰ ਜਿਹੜੀ ਜਾਣਕਾਰੀ ਹੋਵੇ ਅਸੀਂ ਆਪਣੇ ਸਰੋਤਿਆਂ ਨਾਲ ਸਾਂਝੀ ਕਰਦੇ ਹਾਂ, ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ।
ਹੂੰ ਹੂੰ
ਇਹ ਤਾਂ ਆਲਰੇਡੀ ਮੈਂ ਉਸ ਮੀਟਿੰਗ ਵਾਲੇ ਦਿਨ ਤੋਂ ਅਗਲੇ ਦਿਨ ਹੀ ਗੱਲ ਕਰਤੀ ਸੀ।
ਬਿਲਕੁਲ ਜੀ।
ਹਾਂ, ਤੁਹਾਡੀ ਜਿਹੜਾ ਜ਼ਿਕਰ ਕੀਤਾ ਤੁਸੀਂ ਕਿਸਾਨ ਆਗੂਆਂ ਦਾ, ਮੈਂ ਸ਼ਬਦ ਜਿਹੜੇ ਤੁਸੀਂ ਬੋਲੇ ਸ਼ਾਇਦ ਉਹ ਮੈਂ ਉਹ ਤਾਂ ਨਾ ਬੋਲਾਂ, ਤੇ ਇਹ ਗੱਲ ਜ਼ਰੂਰ ਹੈ ਕਿ ਇਹ ਸੋਚਦੇ ਨਹੀਂ, ਦਿਮਾਗ ਤੋਂ ਕੰਮ ਨਹੀਂ ਲੈਂਦੇ, ਇਹ ਦਿਲ ਤੋਂ ਕੰਮ ਲੈਂਦੇ।
ਹੂੰ ਹੂੰ ਹੂੰ
ਜਿਹੜੇ ਬੰਦੇ ਦੀ ਕੋਈ ਜੋ ਮਨਸ਼ਾ ਹੁੰਦੀ ਹੈ ਨਾ, ਉਹ ਆਪਦੇ ਦਿਲ ਮੁਤਾਬਕ ਚੱਲਦਾ ਵੀ ਆਪਾਂ ਇੱਧਰ ਨੂੰ ਚੱਲੀਏ।
ਬਿਲਕੁਲ ਜੀ।
ਉਹ ਆਪਣੇ ਆਪ ਨੂੰ ਠੀਕ ਦੱਸਦੇ ਆ। ਮਤਭੇਦ ਹੁੰਦੇ ਆ, ਮਨ ਭੇਦ ਨਹੀਂ ਹੋਣੇ ਚਾਹੀਦੇ, ਤੇ ਮਤਭੇਦਾਂ ਨੂੰ ਬੈਠ ਕੇ ਆਪਾਂ।